ਚਾਹੁੰਦੇ ਹਾਂ ਵੀ ਜੇ ਅਸੀਂ ਆਪਣੇ ਦੂਜੇ ਤਰੀਕੇ ਦੇ ਨਾਲ ਖਤਮ ਕੀਤਾ ਤਾਂ ਇਹ ਸਾਨੂੰ ਫਿਰ ਗੁੰਡੇ ਬਦਮਾਸ਼ ਦੱਸੂਗੀ, ਸਰਕਾਰ ਵੀ ਦੱਸੂਗੀ ਤਾਂ ਪਬਲਿਕ ਵੀ ਦੱਸੂਗੀ। ਅਸੀਂ ਹੁਣ ਇਸ ਵੇਲੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਵਾਹਿਗੁਰੂ ਜੀ, ਸਾਡੀ ਜਥੇਬੰਦੀ ਦਾ ਨਾਮ ਹੈਗਾ ਸ਼੍ਰੋਮਣੀ ਜਰਨੈਲ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਚਮਕੌਰ ਸਾਹਿਬ, ਪਿੰਡ ਚੌਂਤੇ, ਤੇ ਮੇਨ ਵੱਡੇ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ ਤੇ ਦਾਸ ਬਲਵੀਰ ਸਿੰਘ ਖਾਲਸਾ, ਜ਼ਿਲ੍ਹਾ ਹੁਸ਼ਿਆਰਪੁਰ ਤੇ ਮੁੱਖ ਸੇਵਾਦਾਰ। ਇਸੇ ਜਥੇਬੰਦੀ ਤੋਂ ਮੁੱਖ ਸੇਵਾਦਾਰ ਬਾਬਾ ਜੀ ਹੁਣੀ ਸਾਨੂੰ ਥਾਪਿਆ ਹੈ, ਸਾਡੀ ਡਿਊਟੀ ਲਾਈ ਹੈ ਤੇ ਅਸੀਂ ਇੱਥੇ ਸੇਵਾ ਨਿਭਾ ਰਹੇ ਹਾਂ ਤੇ ਇਹ ਸਾਡੀ ਜਥੇਬੰਦੀ।
ਬਾਬਾ ਜੀ, ਅਗਲਾ ਕੁਐਸਚਨ ਮੇਰਾ ਇਹ ਆ, ਜਿਹੜਾ ਪੰਜਾਬ ਵਿੱਚ ਨਸ਼ੇ ਦਾ, ਤੰਬਾਕੂ ਦਾ ਸੇਵਨ ਹੋ ਰਿਹਾ, ਕਿਸੇ ਨੇ ਪਹਿਲਾਂ ਇਹ ਮੁੱਦਾ ਨਹੀਂ ਚੱਕਿਆ, ਕਿਸੇ ਨੇ ਬੰਦ ਕਰਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਤੁਸੀਂ ਇਹਨੂੰ ਬੰਦ ਕਰਾਉਣ ਦਾ ਮੁੱਦਾ ਚੱਕਿਆ, ਇਹਦੇ ਬਾਰੇ ਤੁਸੀਂ ਆਪਣੇ ਵਿਚਾਰ ਦਿਓ।
ਇੱਕ ਜਿਹੜਾ ਇਹਨਾਂ ਨੇ ਹੁਣ ਮੈਨੂੰ ਸਵਾਲ ਕੀਤਾ ਆ ਵੀ ਤੰਬਾਕੂ ਦਾ ਮੁੱਦਾ ਜਿਹੜਾ ਤੁਸੀਂ ਚੱਕਿਆ ਹੈ, ਇਹ ਅੱਜ ਤੱਕ ਕਿਸੇ ਨੇ ਨਹੀਂ ਚੱਕਿਆ, ਕਿਉਂ ਨਹੀਂ ਚੱਕਿਆ? ਤੇ ਹੁਣ ਮੈਂ ਇਹਨਾਂ ਵੀਰਾਂ ਨੂੰ ਦੱਸੂੰਗਾ, ਆਪਣਾ ਬੱਚਿਆਂ ਨੂੰ ਦੱਸੂੰਗਾ ਵੀ ਇਹ ਕਿਉਂ ਚੱਕਿਆ। ਸਾਰਿਆਂ ਤੋਂ ਪਹਿਲਾਂ ਜਦੋਂ ਆਪਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਾਂਦੇ ਹਾਂ ਤੇ ਉੱਥੇ ਸਭ ਤੋਂ ਪਹਿਲਾਂ ਸਾਨੂੰ ਚਰਨ ਗੰਗਾ ਦੇ ਕੋਲ ਚੈਨੀਆਂ ਖਹਿਣੀਆਂ ਮਿਲਦੀਆਂ ਸੀਗੀਆਂ ਦੇਖਣ ਨੂੰ, ਤੇ ਫਲੈਸ਼ਾਂ ਦੇ ਵਿੱਚ ਚੈਨੀਆਂ ਖਹਿਣੀਆਂ ਗੁਰੂ ਰਾਮਦਾਸ ਜੀ ਦੇ ਘਰ ਦੇ ਵਿੱਚ ਦੇਖਣ ਨੂੰ ਮਿਲਦੀਆਂ ਸੀਗੀਆਂ। ਤੇ ਉੱਥੇ ਦੀ ਕਮੇਟੀ ਵਾਲਿਆਂ ਨੂੰ, ਸ਼੍ਰੋਮਣੀ ਕਮੇਟੀ ਵਾਲਿਆਂ ਨੂੰ ਵੀ ਕਿਹਾ, ਪਰ ਉਹਨਾਂ 'ਤੇ ਕੋਈ ਐਡਾ ਅਸਰ ਨਹੀਂ ਹੋਇਆ। ਤੇ ਫਿਰ ਚਲੋ ਅਸੀਂ ਵੀ ਥੋੜ੍ਹਾ ਜਿਹਾ ਦੂਆ ਕੀਤਾ ਤੇ ਹੁਣ ਥੋੜ੍ਹੇ ਦਿਨ ਹੋਏ ਆ ਨਤਮਸਤਕ ਹੋਣ ਗਏ ਸੀ, ਜਦੋਂ ਉੱਥੇ ਛੇਵੇਂ ਪਾਤਸ਼ਾਹ ਜੀ ਦਾ ਬੰਦੀ ਛੋੜ ਦਿਵਸ ਸੀਗਾ, ਉਦੋਂ ਆਪਾਂ ਫੌਜਾਂ ਨਾਲ ਲੈ ਗਏ, 5-7 ਲੱਖ ਫੌਜਾਂ ਸੀਗੀਆਂ ਸਾਡੇ ਨਾਲ, ਤੇ ਉਦੋਂ ਅਸੀਂ ਉੱਥੇ ਗਏ ਸੀ। ਤੇ ਜਦੋਂ ਦਰਸ਼ਨੀ ਡਿਉਢੀ ਦੇ ਵਿੱਚ ਦਰਸ਼ਨ ਕਰਨ ਨੂੰ ਅਸੀਂ ਮੱਥਾ ਟੇਕਣ ਲੱਗੇ ਤੇ ਉੱਥੇ ਇੱਕ ਬੱਚੀ ਸੀਗੀ ਜੋ ਕਿ ਅੰਬਾਲੇ ਤੋਂ ਆਈ ਸੀਗੀ, ਉਹਦੇ ਨਾਲ ਹੋਰ ਫੌਜਾਂ ਸੀਗੀਆਂ, ਪਰ ਉਹਨਾਂ ਨੇ ਆਪਣੇ ਜਿਹੜੇ ਨਾਲ ਉਹਨਾਂ ਦੀ ਫੌਜਾਂ ਸੀਗੀਆਂ ਉਹਨਾਂ ਦੇ ਨਹੀਂ ਦੱਸਿਆ। ਉਹਨਾਂ ਨੇ ਸਾਨੂੰ ਆ ਕੇ ਕਿਹਾ ਵੀ ਬਾਬਾ ਜੀ, ਆਹ ਦੇਖੋ ਵੀ ਇੱਥੇ ਚੈਨੀ ਖਹਿਣੀ ਪਈ ਆ। ਦਰਸ਼ਨੀ ਡਿਉਢੀ ਦੇ ਬਾਹਰ ਇੱਕ ਚੈਨੀ ਖਹਿਣੀ ਪਈ ਸੀਗੀ ਤੇ ਅਸੀਂ ਉਹਦੀ ਵੀਡੀਓ ਵੀ ਬਣਾਈ ਸੀਗੀ ਤੇ ਨੈੱਟ 'ਤੇ ਵੀ ਪਾਈ ਆ। ਤੇ ਜਦੋਂ ਫਿਰ ਅਸੀਂ ਉਹ ਦੇਖ ਕੇ ਉਹਨੂੰ ਚੁਕਵਾਇਆ, ਉੱਥੋਂ ਸਾਈਡ ਕਰਾਇਆ, ਤੇ ਉਹ ਤੋਂ ਬਾਅਦ ਫਿਰ ਦੁਬਾਰਾ ਉਹ ਬੱਚੀ ਆਈ, ਕਹਿੰਦੀ ਬਾਬਾ ਜੀ ਇਹ ਦੇਖੋ ਵੀ ਜਦੋਂ ਅਸੀਂ ਅੰਦਰਲੇ ਪਾਸੇ ਜਿੱਦਾਂ ਲਾਈਨ ਤੁਰੀ ਗਾਹਾਂ ਨੂੰ ਦਰਸ਼ਨੀ ਡਿਉਢੀ ਤੋਂ, ਹੈ ਨਾ, ਤੇ ਅੰਦਰ ਨੂੰ ਗਏ ਤਾਂ ਉੱਥੇ ਅੰਦਰ ਉਹਨੇ ਬੱਚੀ ਨੇ ਫੇਰ ਦੱਸਿਆ ਕਿ ਬਾਬਾ ਜੀ ਇੱਕ ਹੋਰ ਪਈ ਆ, ਤੇ ਉਹ ਉੱਥੇ ਵੀ ਚੈਨੀ ਖਹਿਣੀ ਦੂਜੀ ਪਈ ਸੀਗੀ। ਦੋ ਪੁੜੀਆਂ ਚੈਨੀ ਖੈਣੀ ਦੀਆਂ ਪਈਆਂ ਸੀਗੀਆਂ, ਤੇ ਜੋ ਕਿ 2 ਵਜੇ ਮਹਾਰਾਜ ਦੀਆਂ ਪਰਕਰਮਾ ਤੇ ਸਥਾਨ ਸਾਰੇ ਇਸ਼ਨਾਨ ਹੁੰਦੇ ਆ ਤੇ ਇਸ਼ਨਾਨ ਹੋਣ ਤੋਂ ਬਾਅਦ ਉੱਥੇ ਇਹ ਚੀਜ਼ ਸਾਨੂੰ ਨਹੀਂ, ਉਹ ਵੈਸੇ ਵੀ ਨਹੀਂ ਦਿਸਣੀ ਚਾਹੀਦੀ ਸੀ, ਲੇਕਿਨ ਉਹ ਇਸ਼ਨਾਨ ਹੋਣ ਤੋਂ ਬਾਅਦ ਸਥਾਨਾਂ ਦੇ ਸਾਰੀ ਸੇਵਾ ਜਦੋਂ ਸੰਗਤ ਕਰਦੀ ਆ 2 ਵਜੇ, ਤੇ ਉਹਦੇ ਇਸ਼ਨਾਨਾਂ ਤੋਂ ਬਾਅਦ ਪਈ ਸੀਗੀ, ਤੇ ਉਹ ਤੋਂ ਬਾਅਦ ਜਿਹੜੀ ਸੰਗਤ ਮੱਥਾ ਟੇਕਣ ਆਈ ਆ, ਉਹ ਭੁੱਲ ਭੁਲੇਖੇ ਅੰਦਰ ਲੈ ਆਉਂਦੀ ਆ ਜਾਂ ਕਿੱਦਾਂ ਲੈ ਆਉਂਦੀ ਆ, ਜਾਂ ਕੋਈ ਸਿਆਸਤ ਨਾਲ ਲੈ ਆਉਂਦੀ ਆ, ਜਾਂ ਕੋਈ ਸ਼ਰਾਰਤ ਕਰਦੀ ਆ, ਜਾਂ ਇਹ ਸਾਨੂੰ ਭੜਕਾਉਂਦੇ ਆ, ਜਾਂ ਸਾਡਾ ਸਬਰ ਪਰਖਣਾ ਚਾਹੁੰਦੇ ਆ। ਤੇ ਜਿੱਦਣ ਮਹਾਰਾਜ ਦਾ ਹੁਕਮ ਹੋਇਆ, ਫਿਰ ਇਸ ਕਰਕੇ ਉੱਦਣ ਅਸੀਂ ਪੂਰਾ ਜਾਹੋ ਜਲਾਲ ਦੇ ਨਾਲ ਇਹਨੂੰ ਖਤਮ ਕਰਾਂਗੇ। ਹਾਲੇ ਅਸੀਂ ਤੁਹਾਨੂੰ ਬੇਨਤੀ ਕਰਨ ਡਏ ਹਾਂ, ਨਿਮਰਤਾ ਸਹਿਤ ਬੇਨਤੀ ਕਰਨ ਡਏ ਹਾਂ ਕਿ ਭਾਈ ਇਹ ਜਿਹੜਾ ਤਮਾਕੂ ਦਾ ਸੇਵਨ ਹੈ ਪੰਜਾਬ ਦੀ ਧਰਤੀ 'ਤੇ ਅਨਲੀਗਲ ਆ, ਬੀਜਣਾ ਵੀ ਮਨ੍ਹਾ ਆ ਤੇ ਵੇਚਣਾ ਵੀ ਮਨ੍ਹਾ ਆ। ਤੇ ਬਾਕੀ ਇਹਨਾਂ ਨੇ ਹੋਰ ਜਿਹੜੀਆਂ ਚੀਜ਼ਾਂ ਜਿੱਦਾਂ ਪੋਸਤ ਲਾ ਲਓ, ਹੈ ਨਾ, ਪੋਸਤ ਤੇ ਭੰਗ 'ਤੇ ਇਹਨਾਂ ਨੇ ਬੈਨ ਲਾਏ ਆ, ਜਿੱਦਾਂ ਕੋਈ ਭੰਗ ਜਾਂ ਕੋਈ ਵੇਚਦਾ ਜਾਂ ਕੋਈ, ਉਹਨਾਂ ਦੇ ਉੱਤੇ ਇਹਨਾਂ ਦੇ ਬੈਨ ਆ। ਫਿਰ ਇਹ ਤਮਾਕੂ 'ਤੇ ਕਿਉਂ ਨਹੀਂ ਬੈਨ ਹੈਗੇ? ਇਹ ਸਾਡੀ ਸਿੱਖ ਕੌਮ ਨੂੰ ਢਾਹ ਲਾਉਂਦੇ ਆ ਤੇ ਸਾਨੂੰ ਇਹ ਜਾਣ ਕੇ ਇਹ ਕੰਮ ਕਰਕੇ ਸਾਡੇ ਜਿਹੜੇ ਪ੍ਰੈਸ਼ਰ ਪਾਉਂਦੇ ਦਿਮਾਗ ਦੇ ਉੱਤੇ ਵੀ ਹਾਂ ਵੀ ਇਹ ਟੈਨਸ਼ਨਾਂ 'ਚ ਰਹਿਣ। ਆਪਾਂ ਟੈਨਸ਼ਨਾਂ 'ਚ ਰਹਿਣ ਵਾਲੇ ਨਹੀਂ ਹੈਗੇ, ਅਸੀਂ ਤਾਂ ਫਿਰ ਟੈਨਸ਼ਨਾਂ 'ਚ ਪਾਉਣ ਵਾਲੇ ਆ। ਤੇ ਜਿਹੜੇ ਇਹ ਇੱਦਾਂ ਦੇ ਸ਼ਰਾਰਤੀ ਕੰਮ ਕਰਦੇ ਆ, ਉਹ ਇਹ ਗੱਲ ਜ਼ਰੂਰ ਸੁਣ ਲੈਣ ਵੀ ਬਾਬਰ ਵੀ ਆ ਗਿਆ, ਔਰੰਗਜ਼ੇਬ ਵੀ ਆ ਗਿਆ, ਵਜੀਦ ਖਾਨ ਵੀ ਆ ਗਿਆ, ਇਹ ਸਾਰੇ ਇੱਥੋਂ ਚਲੇ ਗਏ ਆ ਤੇ ਫੌਜਾਂ ਤਿਆਰ ਬਰ ਤਿਆਰ ਉਦੋਂ ਵੀ ਸੀਆਂ ਤੇ ਤਿਆਰ ਬਰ ਤਿਆਰ ਹੁਣ ਵੀ ਆ। ਤੇ ਇਹ ਆਪਣਾ ਹਿਸਾਬ ਕਿਤਾਬ ਲਾ ਕੇ ਇਹ ਇੱਦਾਂ ਦੀਆਂ ਸ਼ਰਾਰਤਾਂ ਕਰਨ। ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਅੱਗੇ ਸਾਨੂੰ ਹਨੇਰਾ ਹੈ। ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਿੱਦਾਂ ਮੁਸਲਮਾਨ ਲਈ ਮੱਕਾ ਹੈ, ਮੱਕੇ ਤੋਂ ਬਾਅਦ ਉਹਨਾਂ ਨੂੰ ਉਜਾੜ ਹੈ, ਇਸੇ ਤਰ੍ਹਾਂ ਸਾਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਅੱਗੇ ਉਜਾੜ ਹੈ। ਇਸ ਕਰਕੇ ਅਸੀਂ ਬੇਨਤੀ ਕਰਦੇ ਵੀ ਜਿਹੜੀਆਂ ਸ਼ਰਾਰਤਾਂ ਕਰਦੇ ਆ ਭਾਈ, ਇਹ ਨਾ ਕਰੋ। ਇਹ ਦੋਏ ਹੱਥ ਜੋੜ ਕੇ ਬੇਨਤੀ ਕਰਦੇ ਹਾਂ। ਤੇ ਛੇਵੇਂ ਪਾਤਸ਼ਾਹ ਜੀ ਦਾ ਜੰਡਿਆਲਾ ਗੁਰੂ ਕਾ ਜਿਹੜਾ ਇੱਥੇ ਮਹਾਰਾਜ ਨੇ ਫਲਾਹ ਸਾਹਿਬ ਗੁਰਦੁਆਰਾ ਸਾਹਿਬ ਆ, ਉੱਥੇ ਵੀ ਅਸੀਂ ਚੈਨੀਆਂ ਖੈਣੀਆਂ ਪਈਆਂ ਦੇਖੀਆਂ। ਤੇ ਹੁਸ਼ਿਆਰਪੁਰ ਦੇ ਵਿੱਚ ਸੰਤ ਬਾਬਾ ਜਵਾਲਾ ਸਿੰਘ ਜੀ ਹਰਖੋਵਾਲ ਵਾਲੇ ਆ, ਉਹਨਾਂ ਦੇ ਸਥਾਨ 'ਤੇ ਵੀ ਅਸੀਂ ਇਹ ਚੈਨੀਆਂ ਖੈਣੀਆਂ ਪਈਆਂ ਦੇਖੀਆਂ। ਜਦੋਂ ਇਹਨਾਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਫਿਰ ਅਸੀਂ ਸੋਚਿਆ ਵੀ ਇਸ ਮੁੱਦੇ ਨੂੰ ਚੱਕੀਏ। ਅਸੀਂ ਵਕੀਲ ਦੇ ਕੋਲੋਂ ਜਾ ਕੇ ਲਾਅ ਕਢਾਏ, ਲਾਅ ਕਢਾ ਕੇ ਫਿਰ ਇੱਕ ਡੀਸੀ ਨੂੰ ਐਪਲੀਕੇਸ਼ਨ ਦਿੱਤੀ, ਤਾਂ ਇੱਕ ਹੁਣ ਐਸਐਸਪੀ ਨੂੰ ਦੇਣੀ ਆ ਤੇ ਦੂਜੀ ਐਸਡੀਐਮ ਨੂੰ ਦੇਣੀ ਆ ਤੇ ਤੀਜੀ ਜਿਹੜੇ ਆਪਣੇ ਸਿਵਲ ਸਰਜਨ, ਸਰਕਾਰੀ ਸਿਵਲ ਸਰਜਨ ਨੇ, ਉਹਨਾਂ ਨੂੰ ਵੀ ਦੇਣੀ ਆ। ਇਹਨਾਂ ਨੂੰ ਪਹਿਲਾਂ ਆਪਾਂ ਇਹ ਐਪਲੀਕੇਸ਼ਨਾਂ ਦੇ ਦਈਏ, ਤੇ ਜੇ ਅਗਰ ਇਹਨਾਂ ਨੂੰ ਦੇਣ ਤੋਂ ਬਾਅਦ 'ਚ ਕੰਮ ਇਹ ਨਾ ਬੰਦ ਹੋਇਆ, ਫਿਰ ਦੂਜਾ ਤਰੀਕਾ ਸਾਡੇ ਖਾਲਸੇ ਕੋਲ ਹੈਗਾ ਹੀ ਆ। ਉਹ ਖਾਲਸੇ ਦਾ ਤਰੀਕਾ ਸਾਰੇ ਜਾਣਦੇ ਹਨ, ਚੰਗੀ ਤਰ੍ਹਾਂ ਜਾਣਦੇ ਹਨ। ਕੱਲ੍ਹ ਨੂੰ ਇਹ ਨਾ ਕਹਿਣ ਵੀ ਨਿਹੰਗ ਸਿੰਘ ਫੌਜਾਂ ਨੇ ਕੋਈ ਗਲਤ ਕੰਮ ਕੀਤਾ।
ਜਿਹੜਾ ਤੰਬਾਕੂ ਦਾ ਸੇਵਨ ਕਰਦਾ, ਵੇਚਦਾ ਜਾਂ ਕਰਦਾ, ਸਾਡੇ ਹੱਥ ਆਊਗਾ, ਅਸੀਂ ਸੋਧਾ ਲਾਵਾਂਗੇ, ਚਾਹੇ ਫਿਰ ਉਹ ਪੰਜਾਬੀ ਹੋਵੇ ਤੇ ਚਾਹੇ ਉਹ ਪ੍ਰਵਾਸੀ ਹੋਵੇ। ਇਸ ਕਰਕੇ ਅਸੀਂ ਜਿਹੜਾ ਸੇਵਨ ਆ ਤੰਬਾਕੂ ਦਾ, ਇਸ ਕਰਕੇ ਬੰਦ ਕਰਾ ਰਹੇ ਹਾਂ। ਦੂਜੇ ਨੰਬਰ 'ਤੇ ਗੱਲ ਇਹ ਆ, ਜੇ ਕੋਈ ਬੰਦਾ ਸਿਗਰਟ ਦਾ ਸੇਵਨ ਕਰਦਾ ਆ, ਜਦੋਂ ਉਹ ਧੂੰਆਂ ਬਾਹਰ ਕੱਢਦਾ ਤਾਂ ਉਹ ਦੂਜੇ ਦੇ ਨੱਕ 'ਚ ਵੀ ਜਾਂਦਾ, ਜਿਹੜੀ ਬਿਮਾਰੀ ਉਸ ਬੰਦੇ ਨੂੰ ਹੋਊਗੀ ਉਹਨੂੰ ਵੀ ਲੱਗ ਸਕਦੀ ਆ। ਇੱਕ ਤਾਂ ਇਸ ਬਿਮਾਰੀ ਤੋਂ ਬਚੂਗਾ ਤੇ ਜਿਹੜਾ ਚੈਨੀ ਖੈਣੀ ਆ ਜਾਂ ਜਿਹੜੇ ਗੁਟਕੇ ਆ, ਬਈਏ ਖਾ ਖਾ ਚੰਗੀ ਤਰ੍ਹਾਂ ਲਾਲ ਕਰ ਦਿੰਦੇ ਆ, ਆਲੇ ਦੁਆਲੇ ਰਸਤਿਆਂ 'ਚ ਗੰਦ ਪਾਉਂਦੇ ਆ, ਕਿਤੇ ਤੁਰਨ ਜੋਗੇ ਅਸੀਂ, ਸਾਡੀਆਂ ਜਿਹੜੀਆਂ ਜਥੇਬੰਦੀਆਂ ਤੁਰਨ ਜੋਗੀਆਂ ਨਹੀਂ ਹੈਗੀਆਂ। ਇਸ ਗੱਲ 'ਤੇ ਲੋਕਾਂ ਨੇ ਬੜੇ ਸਵਾਲ ਚੱਕਣੇ, ਸਾਨੂੰ ਇਹ ਵੀ ਪਤਾ ਆ, ਉਹਨਾਂ ਦਾ ਵੀ ਜਵਾਬ ਦੇਵਾਂਗੇ ਜੇ ਕੋਈ ਸਾਡੇ 'ਤੇ ਸਵਾਲ ਚੱਕੂਗਾ। 14, 13, 13, 12 ਸਾਲ ਦੇ ਜਿਹੜੇ ਬੱਚੇ ਆ, ਉਹ ਚੈਨੀਆਂ ਖੈਣੀਆਂ ਖਾਂਦੇ ਆ, ਉਹ ਛੋਟੇ ਨਸ਼ੇ ਤੋਂ ਵੱਡੇ ਨਸ਼ੇ ਤੱਕ ਪਹੁੰਚਦੇ ਆ। ਅਸੀਂ ਆਪਣੇ ਪੰਜਾਬ ਦੀ ਨਸਲ ਪਹਿਲਾਂ ਬਚਾਵਾਂਗੇ, ਜ਼ਮੀਨਾਂ ਤਾਂ ਫਸਲਾਂ ਅਸੀਂ ਬਾਅਦ 'ਚ ਆਪੇ ਹੀ ਦੇਖ ਲਾਂਗੇ।
ਬਾਬਾ ਜੀ, ਇੱਕ ਸਵਾਲ ਹੋਰ ਆ, ਜਿਹੜੀ ਆਪਾਂ ਨੈੱਟ ਤੇ ਤੁਹਾਡੀ ਵੀਡੀਓ ਦੇਖੀ ਕਿ ਤੁਸੀਂ ਬੱਸ ਰੋਕੀ ਸੀ, ਉਹਦੇ ਬਾਰੇ ਸੰਗਤ ਨੂੰ ਥੋੜ੍ਹਾ ਚਾਨਣਾ ਪਾਓ।
ਹਾਂਜੀ, ਇੱਕ ਇਹ ਪ੍ਰਵਾਸੀਆਂ ਦੀ ਬੱਸ ਜੋ ਕਿ ਹੁਸ਼ਿਆਰਪੁਰ ਡੇਲੀ ਅਪ ਡਾਊਨ ਕਰਦੀ ਹੈ, ਇਹ ਬਦਾਈਓਂ ਤੋਂ ਚੱਲਦੀ ਆ ਹੁਸ਼ਿਆਰਪੁਰ, ਤੇ ਉਹਦਾ ਨੰਬਰ ਵੀ 8084 ਆ। ਬੱਸ ਦਾ ਨੰਬਰ ਵੀ ਅਸੀਂ ਪੜ੍ਹਿਆ, ਵੀਡੀਓ ਵੀ ਬਣਾਈ ਆ। ਤੇ ਜਿੰਨੀਆਂ ਸਵਾਰੀਆਂ ਸੀਗੀਆਂ ਉਹਦੇ ਵਿੱਚ ਇੱਕ ਤਾਂ ਗੁਟਕੇ ਖਾ ਖਾ ਕੇ ਥੱਲੇ ਥੁੱਕਦੀਆਂ ਸੀਗੀਆਂ, ਬੱਸ ਸਾਰੀ ਗੁਟਕਿਆਂ ਨਾਲ ਲਿਬੜੀ ਹੋਈ ਸੀਗੀ ਤੇ ਬੰਦਾ ਸਾਡੇ ਵਰਗਾ ਕੋਲ ਬੱਸ ਦੇ ਜਾ ਵੀ ਨਹੀਂ ਸਕਦਾ। ਤੇ ਦੂਜੇ ਨੰਬਰ 'ਤੇ ਗੱਲ ਇਹ ਆ ਵੀ ਜਿੰਨੇ ਵੀ ਉੱਥੇ ਪ੍ਰਵਾਸੀ ਮਜ਼ਦੂਰ ਵਿੱਚ ਆਏ ਸੀਗੇ ਉੱਧਰੋਂ ਯੂਪੀ ਦੇ ਵਿੱਚੋਂ, ਜਿਹੜੇ ਇੱਧਰਲੇ ਕਹਿੰਦੇ ਜੀ ਅਸੀਂ ਆਪਣੇ ਉੱਧਰ ਦੇਸ਼ ਜਾਵਾਂਗੇ ਤਾਂ ਉੱਥੋਂ ਅਸੀਂ ਪੁਲਿਸ ਦੀ ਵੈਰੀਫਿਕੇਸ਼ਨ ਕਰਾ ਕੇ ਲੈ ਕੇ ਆਵਾਂਗੇ। ਚਲੋ ਅਸੀਂ ਉਹਨਾਂ ਨੂੰ ਕਿਹਾ ਠੀਕ ਹੈ ਭਾਈ, ਜਦੋਂ ਤੁਸੀਂ ਜਾਓਗੇ ਤਾਂ ਕਰਾ ਲਿਓ। ਤੇ ਉਹ ਤੋਂ ਬਾਅਦ ਜਿਹੜੇ ਬੰਦੇ ਉੱਧਰੋਂ ਆਉਂਦੇ ਆ, ਉਹ ਵੀ ਬਿਨਾਂ ਪੁਲਿਸ ਵੈਰੀਫਿਕੇਸ਼ਨ ਕਰਾਇਆਂ ਆ ਜਾਂਦੇ ਆ। ਜਦੋਂ ਅਸੀਂ ਬੱਸ ਚੈੱਕ ਕੀਤੀ ਵੀ ਇੱਕ ਬੱਚੇ ਨੇ ਪੁਲਿਸ ਦੀ ਵੈਰੀਫਿਕੇਸ਼ਨ ਕਰਾਈ ਸੀਗੀ, ਬਾਕੀ ਹੋਰ ਕਿਸੇ ਨੇ ਨਹੀਂ ਕਰਾਈ ਸੀ। ਬਾਕੀ ਜਿੰਨੀਆਂ ਸਵਾਰੀਆਂ, 60-70 ਸਵਾਰੀਆਂ ਸੀਗੀਆਂ, ਚਲੋ ਬੀਬੀਆਂ ਨੂੰ ਛੱਡ ਦਿਓ, ਬੱਚਿਆਂ ਨੂੰ ਛੱਡ ਦਿਓ, ਤਾਂ 30 ਕੁ ਬੰਦੇ ਆਪਾਂ ਮੰਨ ਲੈਂਦੇ ਵੀ 30 ਬੰਦਿਆਂ ਦੇ ਵਿੱਚੋਂ ਇੱਕ ਬੰਦੇ ਨੇ PCC ਕਰਾਈ ਸੀ, ਤਾਂ ਬਾਕੀਆਂ ਨੇ ਨਹੀਂ ਕਰਾਈ। ਤਾਂ ਫਿਰ ਅਸੀਂ ਉੱਦਣ ਜਿਹੜਾ ਡਰਾਈਵਰ ਸੀਗਾ, ਹਾਂਜੀ, ਤੇ ਆਪਾਂ ਉਹਦੇ ਵਿੱਚ ਇੱਕ ਬੱਚੇ ਨੇ PCC ਕਰਾਈ ਹੋਈ ਸੀ, ਪੁਲਿਸ ਵੈਰੀਫਿਕੇਸ਼ਨ, ਤੇ ਬਾਕੀ ਸਾਰੇ ਬਿਨਾਂ ਵੈਰੀਫਿਕੇਸ਼ਨ ਤੋਂ ਸੀਗੇ ਜਿੰਨੇ ਵੀ ਸੀਗੇ। ਤੇ ਫਿਰ ਅਸੀਂ ਉਸ ਡਰਾਈਵਰ ਨੂੰ, ਬੱਸ ਵਾਲੇ ਨੂੰ ਤਾੜਨਾ ਕੀਤੀ ਕਿ ਭਾਈ ਵੀ ਅਗਲੀ ਵਾਰੀ ਬੱਸ ਜੇ ਸਾਡੇ ਕਾਬੂ ਆ ਗਈ।
ਤੇ ਜੇ ਕੋਈ ਬਿਨਾਂ PCC ਕਿਰਾਏ ਤੋਂ ਬਗੈਰ ਤੂੰ ਉੱਥੋਂ ਲੈ ਆਇਆ, ਬੱਸ 'ਚ ਬਹਿਣ ਦੇ ਦਿੱਤਾ ਬੰਦਾ, ਫਿਰ ਤੇਰਾ ਸੋਧਾ ਅਸੀਂ ਲਾਵਾਂਗੇ। ਤਾਂ ਜੇ ਹੁਣ ਸਾਡੇ ਉਹ ਬੱਸ ਹੱਥ ਆ ਗਈ, ਤਾਂ ਜੇ ਕਿਸੇ ਕੋਲ ਪੁਲਿਸ ਵੈਰੀਫਿਕੇਸ਼ਨ ਨਾ ਹੋਈ, ਫਿਰ ਅਸੀਂ ਉਹਨੂੰ ਸੋਧਾ ਲਾਵਾਂਗੇ। ਤਾਂ ਫਿਰ ਕੱਲ੍ਹ ਨੂੰ ਕੋਈ ਸਾਡੇ 'ਤੇ ਕਾਰਵਾਈ ਕਰੇ, ਤਾਂ ਫਿਰ ਕੋਈ ਸੋਚ ਸਮਝ ਕੇ ਕਰੇ ਵੀ ਅਸੀਂ ਵੀ ਉਹਦਾ ਜਵਾਬ ਦੇਵਾਂਗੇ। ਅਸੀਂ ਪਹਿਲਾਂ ਹੀ ਉਹਨੂੰ ਨਿਮਰਤਾ ਦੇ ਨਾਲ ਕਹਿ ਦਿੱਤਾ ਵਾ। ਤਾਂ ਜੇ ਕੋਈ ਦੁਬਾਰਾ ਕੋਈ ਉੱਦਾਂ ਦੀ ਗੱਲਬਾਤ ਸਾਡੇ 'ਤੇ ਕੋਈ ਪੋਲੀਟੀਕਲ ਪ੍ਰੈਸ਼ਰ ਪਾ ਕੇ ਕੋਈ ਵੀ ਪੁਲਿਸ ਪ੍ਰਸ਼ਾਸਨ ਆਵੇ, ਉਹ ਆਪਣੇ ਹਿਸਾਬ ਨਾਲ ਹੀ ਆਵੇ।
ਅੱਛਾ ਬਾਬਾ ਜੀ, ਮੇਰੇ ਮਨ 'ਚ ਇੱਕ ਸਵਾਲ ਹੋ ਰਿਹਾ, ਜਿਹੜਾ ਆਪਣੇ ਹੁਸ਼ਿਆਰਪੁਰ ਦੀ ਪੁਰ ਹੀਰਾਂ ਦੀ ਸਬਜ਼ੀ ਮੰਡੀ ਦੇ ਵਿੱਚ ਤੁਹਾਡੀ ਪੁਲਿਸ ਪ੍ਰਸ਼ਾਸਨ ਨਾਲ ਬਹਿਸ ਹੋਈ, ਪ੍ਰਵਾਸੀਆਂ ਨਾਲ ਬਹਿਸ ਹੋਈ, ਉਹਦੇ ਬਾਰੇ ਸੰਗਤ ਨੂੰ ਥੋੜ੍ਹਾ ਜਿਹਾ ਚਾਨਣਾ ਪਾਓ।
ਹਾਂਜੀ, ਉਹ ਨਾ ਵੀ ਜਦੋਂ ਆਪਾਂ ਇਹ ਮੁੱਦਾ ਚੱਕਿਆ ਵੀ ਬੰਦ ਕਰਾਉਣੇ ਆ, ਵੀ ਅਸੀਂ ਨਿਮਰਤਾ ਦੇ ਨਾਲ ਖੋਖੇ ਜਿਹੜੇ ਰੋਡ ਦੇ ਉੱਤੇ ਆ, ਜਿਹੜੀ ਸਰਕਾਰੀ ਜਗ੍ਹਾ ਰੋਡ ਦੀ ਸਾਈਡ 'ਤੇ ਆ, ਉੱਥੇ ਅਨਲੀਗਲ ਖੋਖੇ ਤਮਾਕੂਆਂ ਦੇ ਉੱਥੇ ਲਾਏ ਆ। ਤਮਾਕੂ ਦਾ ਸੇਵਨ ਬਹੁਤ ਹੋ ਰਿਹਾ ਮੰਡੀ ਦੇ ਵਿੱਚ ਵੀ, ਹਰੀਪੁਰ ਮੰਡੀ ਦੇ ਵਿੱਚ ਆਲੇ ਦੁਆਲੇ ਰੋਡ ਦੇ ਉੱਤੇ ਵੀ ਬਹੁਤ ਜ਼ਿਆਦਾ ਹੋ ਰਿਹਾ। ਅਤੇ ਇਸ ਕਰਕੇ ਅਸੀਂ ਉਹਨਾਂ ਨੂੰ ਪਹਿਲਾਂ ਨਿਮਰਤਾ ਦੇ ਨਾਲ ਕਿਹਾ ਸੀਗਾ ਅਤੇ ਉਹਨੇ ਦੂਜਾ ਨਹੀਂ ਕੀਤਾ। ਫਿਰ ਜਦੋਂ ਅਸੀਂ ਦੂਜੀ ਤਰ੍ਹਾਂ ਕਿਹਾ, ਫਿਰ ਉਹਨਾਂ ਨੇ ਫਿਰ ਕੋਰ ਹੀਰਾ ਥਾਣੇ ਦੇ ਵਿੱਚ ਸਾਡੀ ਸ਼ਿਕਾਇਤ ਕੀਤੀ ਤਾਂ ਪੁਲਿਸ ਆ ਗਈ। ਪੁਲਿਸ ਆਉਣ ਦੇ ਉੱਤੇ ਫਿਰ ਸਾਡੀ ਪੁਲਿਸ ਦੇ ਨਾਲ ਤੂੰ ਤੂੰ ਮੈਂ ਮੈਂ ਹੋਈ, ਦੋ ਤਿੰਨ ਵਾਰੀ ਹੋਈ ਆ ਇਸੇ ਮੁੱਦੇ ਦੇ ਉੱਤੇ। ਪਰ ਕੁਛ ਸਾਡੇ ਪੰਜਾਬੀ ਲੋਕ ਵੀ ਉਹਨਾਂ ਪ੍ਰਵਾਸੀਆਂ ਦਾ ਸਾਥ ਦੇਣ ਡਏ ਆ, ਕਹਿੰਦੇ ਜੀ ਇਹ ਗਰੀਬ ਬੰਦੇ ਆ, ਇਹਨਾਂ ਨੂੰ ਤੁਸੀਂ ਤੰਗ ਕਰਦੇ ਆ, ਕੁੱਟਦੇ ਆ, ਮਾਰਦੇ ਆ। ਭਾਈ ਸਾਹਿਬ, ਵੀ ਜਿਹੜਾ ਬੰਦਾ ਕੋਈ ਸਬਜ਼ੀ ਵੇਚਦਾ ਜਾਂ ਕੋਈ ਹੋਰ ਇੱਦਾਂ ਦਿਹਾੜੀ ਕਰਦਾ ਜਾਂ ਕੋਈ ਰਾਜ ਮਿਸਤਰੀ ਨਾਲ ਕੰਮ ਕਰਦਾ ਜਾਂ ਕੋਈ ਖੇਤਾਂ 'ਚ ਕੰਮ ਕਰਦਾ ਜਾਂ ਕੋਈ ਭੱਠੇ 'ਤੇ ਕੰਮ ਕਰਦਾ ਜਾਂ ਕੋਈ ਫੈਕਟਰੀਆਂ 'ਚ ਕੰਮ ਕਰਦਾ, ਜੇ ਅਸੀਂ ਉਸ ਨੂੰ ਤੰਗ ਕਰਦੇ ਹਾਂ, ਫਿਰ ਅਸੀਂ ਗੁਨਾਹਗਾਰ ਹਾਂ ਫਿਰ ਅਸੀਂ। ਲੇਕਿਨ ਜਿਹੜਾ ਤਮਾਕੂ ਦਾ ਸੇਵਨ ਵੇਚੂਗਾ ਜਾਂ ਨਸ਼ਾ ਵੇਚੂਗਾ, ਚਾਹੇ ਉਹ ਪੰਜਾਬੀ ਹੋਵੇ ਅਤੇ ਚਾਹੇ ਹੋਵੇ ਪ੍ਰਵਾਸੀ, ਉਹਦੇ ਨਾਲ ਅਸੀਂ ਗਲਤ ਤਰੀਕੇ ਨਾਲ ਪੇਸ਼ ਆਵਾਂਗੇ। ਅਤੇ ਇਹ ਡਿਊਟੀ ਤਾਂ ਸਰਕਾਰ ਦੀ, ਗੌਰਮੈਂਟ ਦੀ ਬਣਦੀ ਆ, ਪਰ ਗੌਰਮੈਂਟ ਕੁੰਭਕਰਨ ਦੀ ਨੀਂਦ ਸੁੱਤੀ ਪਈ ਆ, ਉਹਨੂੰ ਜਗਾਉਣਾ ਪੈਣਾ।
ਬਾਬਾ ਜੀ, ਜਾਂਦੇ ਜਾਂਦੇ ਤੁਸੀਂ ਪੰਜਾਬ ਨੂੰ ਤੇ ਸੰਗਤ ਨੂੰ ਕਿਹੜਾ ਮੈਸੇਜ ਦੇਣਾ ਚਾਹੁੰਦੇ ਆ? ਆਪਣਾ ਇੱਕ ਪਿਆਰ ਭਰਿਆ ਸੰਗਤ ਨੂੰ ਮੈਸੇਜ ਜ਼ਰੂਰ ਦਿਓ।
ਹਾਂਜੀ, ਮੈਂ ਸੰਗਤ ਨੂੰ ਦੋ ਹੱਥ ਜੋੜ ਕੇ ਬੇਨਤੀ ਇਹ ਕਰਨਾ ਚਾਹੁੰਦਾ ਕਿ ਭਾਈ ਵੀ ਜਿਹੜੇ ਤੁਸੀਂ ਵਿਦੇਸ਼ਾਂ ਨੂੰ ਜਾਂਦੇ ਆ ਕੰਮ ਕਾਰ ਕਰਨ ਵਾਸਤੇ ਛੱਡ ਕੇ ਇੱਥੋਂ ਆਪਣਾ ਪੰਜਾਬ, ਤੇ ਬੇਨਤੀ ਆ ਵੀ ਘੱਟੋ ਘੱਟ ਵੀ ਜਿਹੜੇ ਬੰਦਿਆਂ ਦਾ ਨਹੀਂ ਸਰਦਾ, ਉਹ ਤਾਂ ਚਲੋ ਕੋਈ ਬੰਦਾ ਮਜਬੂਰੀ ਨੂੰ ਜਾਂਦਾ, ਪਰ ਜਿਨ੍ਹਾਂ ਦਾ ਸਰਦਾ ਹੈ ਵੀਰ ਮੇਰੇ, ਉਹ ਆਪਣਾ ਪੰਜਾਬ ਛੱਡ ਕੇ ਨਾ ਜਾਓ ਪਹਿਲੇ ਨੰਬਰ 'ਤੇ। ਦੂਜੇ ਨੰਬਰ 'ਤੇ ਨਸ਼ੇ ਤਿਆਗ ਦਿਓ, ਹੈ ਨਾ। ਐਨ ਤੁਹਾਡਾ ਪੰਜਾਬ ਇੱਕ ਧਰਤੀ ਜਿਹੜੀ ਪੰਜਾਬ ਦੀ ਸੀ, ਉਹ ਸੂਰਮਿਆਂ ਦੀ ਧਰਤੀ ਸੀ, ਪਰ ਅੱਜ ਦੇਖਣ ਨੂੰ ਕੀ ਮਿਲਦਾ ਆ, ਬਹੁਤ ਜਾਣੀ ਅਸੀਂ ਆਪਸ ਵਿੱਚ ਲੜਨ ਲਈ, ਬਹਿਸਣ ਲਈ ਤਿਆਰ ਰਹਿੰਦੇ ਹਾਂ। ਜਦੋਂ ਕਿਤੇ ਦੂਜੇ ਦੇ ਨਾਲ ਗੱਲ ਹੁੰਦੀ ਆ, ਜਿੱਦਾਂ ਹੁਣ ਪ੍ਰਵਾਸੀਆਂ ਦੇ ਨਾਲ ਗੱਲ ਹੁੰਦੀ ਆ, ਉੱਥੇ ਸਾਡੇ ਸਾਰਿਆਂ ਦੀ ਢੇਰੀ ਢਹਿ ਜਾਂਦੀ ਆ। ਇਸ ਕਰਕੇ ਪਰ ਜਿਹੜੇ ਬਾਹਰ ਬੰਦੇ ਸਾਡੇ ਨਾਲ, ਜਿਹੜੇ ਬਾਹਰੋਂ ਬੰਦੇ ਆ ਕੇ ਸਾਡੇ 'ਤੇ ਪ੍ਰੈਸ਼ਰ ਪਾਉਂਦੇ ਆ ਜਾਂ ਕੋਈ ਗੱਲਬਾਤ ਕਰਦੇ ਆ, ਉਹਨਾਂ ਦੇ ਨਾਲ ਜਦੋਂ ਕੋਈ ਗੱਲਬਾਤ ਹੁੰਦੀ ਆ ਵੀ ਤੁਸੀਂ ਆਪਣੇ ਵਿੱਚ ਏਕਾ ਰੱਖੋ। ਤਾਂ ਜਿੱਦਾਂ ਹੁਣ ਤੁਸੀਂ ਸਾਊਦੀ ਅਰਬ ਵਗੈਰਾ ਜਾਂਦੇ ਆ ਜਾਂ ਦੁਬਈ ਜਾਂਦੇ ਆ, ਲੱਖ, 2 ਲੱਖ, 2.5 ਲੱਖ ਲਾ ਕੇ, ਇਹਦੇ ਨਾਲੋਂ ਤੁਸੀਂ ਜਿੱਦਾਂ ਹੁਣ ਭਈਏ ਆਪਣੇ ਰੋਡ 'ਤੇ ਕੰਮ ਕਰਦੇ ਆ, ਅਤੇ ਜੇ ਉਹਨਾਂ ਦੀ ਜਗ੍ਹਾ ਅਸੀਂ ਆਪ ਆਪਣੀ ਸ਼ਰਮ ਨੂੰ ਮਾਰ ਕੇ, ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਰਤ ਕਰਨ ਨੂੰ ਕਿਹਾ, ਨਾਮ ਜਪਣ ਨੂੰ ਕਿਹਾ, ਵੰਡ ਛਕਣ ਨੂੰ ਕਿਹਾ। ਇਹ ਜਿਹੜੀ ਕਿਰਤ ਕਰਨੀ ਆ, ਕੋਈ ਸ਼ਰਮ ਦੀ ਗੱਲ ਨਹੀਂ ਹੈਗੀ। ਹੁਣ ਅਸੀਂ ਆਪ ਕਿਰਤ ਕਰਦੇ ਹਾਂ, ਬਾਈਪਾਸ 'ਤੇ ਆ ਕੇ ਦੇਖੋ, ਅਸੀਂ ਉੱਥੇ ਨਾਰੀਅਲ ਦਾ ਕੰਮ ਵੀ ਲਾਇਆ ਆ, ਚਾਹ ਪਰੌਂਠੇ ਦਾ ਕੰਮ ਵੀ ਲਾਇਆ, ਸਬਜ਼ੀ ਦਾ ਵੀ ਆ, ਫਰੂਟ ਦਾ ਵੀ ਆ ਅਤੇ ਕੱਪੜੇ ਛੋਟੇ ਛੋਟੇ ਬੱਚਿਆਂ ਦੇ ਉਹਨਾਂ ਦੇ ਵੀ ਆ। ਇਹਦੇ ਵਿੱਚ ਕੋਈ ਸ਼ਰਮ ਨਹੀਂ ਹੈਗੀ। ਇਹਦੇ ਜੇ ਤੁਸੀਂ ਆਪਣੇ ਘਰ ਰਹਿ ਕੇ ਕੰਮ ਕਰੋਗੇ, 20-25 ਹਜ਼ਾਰ ਰੁਪਈਆ, 30,000 ਲੱਗ ਜੂਗਾ ਤੁਹਾਡਾ ਰੋਡ ਦੇ ਉੱਤੇ ਜਾਂ 50 ਲੱਗ ਜੂਗਾ। ਤੁਸੀਂ ਇੱਕ ਮਾਲਕ ਬਣ ਕੇ ਕੰਮ ਕਰੋਗੇ। ਤਾਂ ਜੇ ਤੁਸੀਂ ਉੱਥੇ ਜਾ ਕੇ ਆਪਣੇ ਉਹਨਾਂ ਦੀ ਅਰਬੀਆਂ ਦੀ ਗੁਲਾਮੀ ਕਰਨੀ ਆ, ਛੋਟੇ ਮੋਟੇ ਦੇਸ਼ਾਂ ਦੇ ਵਿੱਚ ਤੁਸੀਂ ਜਾ ਕੇ ਉਹਨਾਂ ਦੀ ਗੁਲਾਮੀ ਕਰਨੀ ਆ, ਇਹ ਤੁਹਾਡੀ ਬਹੁਤ ਗਲਤ ਸੋਚ ਆ। ਜੇ ਤੁਸੀਂ ਇੱਥੇ ਰਹਿ ਕੇ ਕੰਮ ਕਰੋਗੇ ਤਾਂ ਤੁਸੀਂ ਆਪਣੇ ਬਾਦਸ਼ਾਹ ਬਣ ਕੇ ਕੰਮ ਕਰੋਗੇ। ਲੇਕਿਨ ਕਿਰਤ ਦੇ ਵਿੱਚ ਸ਼ਰਮ ਕੋਈ ਨਹੀਂ। ਰਸ ਵਾਲੇ ਵੇਲਣੇ ਲਾਓ, ਤੁਹਾਡੇ ਖੇਤਾਂ ਦੇ ਵਿੱਚ ਗੰਨਾ ਆ, ਤੁਸੀਂ ਆਪ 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 ਉਹਨੂੰ ਗੰਨੇ ਦਾ ਜੂਸ ਵੇਚੋ, ਗੁੜ ਵੇਚੋ ਕੱਢ ਕੇ, ਆਪ ਕੰਮ ਕਰੋ। ਤਾਂ ਸਮਾਂ ਕਿ ਜਿਹੜੇ ਪ੍ਰਵਾਸੀ ਆ, ਇਹਨਾਂ ਨੂੰ ਨੌਕਰ ਬਣਾ ਕੇ ਉੱਥੇ ਵੇਲਣਾ ਲਾ ਕੇ ਨਾਲੇ ਗੁੜ ਵੇਚੋ, ਨਾਲੇ ਇਹਨਾਂ ਤੋਂ ਕੰਮ ਕਰਾਓ, ਨਾਲੇ ਦਿਹਾੜੀ ਕਰਾਓ ਇਹਨਾਂ ਨੂੰ, ਪਰ ਮਾਲਕ ਨਾ ਕਿਸੇ ਵੀ ਚੀਜ਼ ਦਾ ਬਣਨ ਦਿਓ। ਭਾਵੇਂ ਉਹ ਸ਼ਕਰਕੰਦੀ ਦੀ ਰੇਹੜੀ ਲਾ ਕੇ ਖੜ੍ਹਾ, ਉੱਤੇ ਵੀ ਤੁਸੀਂ ਮਾਲਕ ਹੋਣੇ ਚਾਹੀਦੇ ਆ। ਉਹ ਭਾਵੇਂ ਤੁਸੀਂ ਉਹਨੂੰ ਲਾ ਕੇ ਦੇ ਦਿਓ, ਉਹਨੂੰ 200 ਰੁਪਏ, 300 ਰੁਪਏ ਦਿਹਾੜੀ ਦੇ ਦਿਓ, ਰੋਟੀ ਖਰਚਾ ਦੇ ਦਿਓ, ਪਰ ਉਹ ਚਾਹੇ ਤੁਹਾਨੂੰ ਬਚੇ ਨਾ ਬਚੇ, ਪਰ ਤੁਸੀਂ ਉਹਦੇ ਮਾਲਕ ਵੀ ਤੁਸੀਂ ਚਾਹੀਦੇ ਆ। ਇਹ ਬੰਦੇ ਨੌਕਰੀ ਕਰਨ ਆਉਂਦੇ ਆ, ਕਿਰਤ ਕਰਨ ਆਉਂਦੇ ਆ, ਚਲੋ ਜੀ ਸਦਕੇ ਹੁਣ ਜਿਹੜੇ ਗਲਤ ਕੰਮ ਕਰਨ ਆਉਂਦੇ ਆ, ਫਿਰ ਅਸੀਂ ਇਹਨਾਂ ਨੂੰ ਇੱਥੇ ਰਹਿਣ ਨਹੀਂ ਦੇਵਾਂਗੇ। ਤਾਂ ਇਸ ਕਰਕੇ ਮੈਂ ਸਾਰਿਆਂ ਵੀਰਾਂ ਅੱਗੇ ਇਹ ਬੇਨਤੀ ਕਰਦਾ, ਅੰਮ੍ਰਿਤ ਛਕੋ, ਸਿੰਘ ਸਜੋ ਅਤੇ ਆਪਣੇ ਮਾਂ ਬਾਪ ਦੇ ਆਗਿਆਕਾਰੀ ਬਣੋ ਭਾਈ, ਐਨ ਚੰਗੀ ਤਰ੍ਹਾਂ ਆਪਣੇ ਮਾਂ ਬਾਪ ਦੀ ਸੇਵਾ ਕਰੋ ਭਾਈ। ਮੇਰੀ ਇਹੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ, ਆਪਣਾ ਪੰਜਾਬ ਛੱਡ ਕੇ ਨਾ ਜਾਓ। ਆਪਣੇ ਪੰਜਾਬ 'ਚ ਬਹੁਤ ਕੁਛ ਹੈ, ਪੰਜਾਬ ਖਾਲੀ ਹੋ ਚੁੱਕਾ। ਜਿਹੜੀਆਂ ਸਰਕਾਰੀ ਨੌਕਰੀਆਂ ਸਰਕਾਰਾਂ ਕੱਢਦੀਆਂ ਆ, ਉਹ ਜਿਹੜੇ ਉਹਨਾਂ ਦੇ ਆਪਣੇ ਬੰਦੇ ਹੁੰਦੇ, ਜਿਹੜੇ ਉਹਨਾਂ ਦੀਆਂ ਗੱਲ ਮੰਨਣ ਵਾਲੇ, ਉਹਨਾਂ ਨੂੰ ਉਹਨਾਂ ਦੇ ਜਿਹੜੀ ਕਹਿਣ ਦਾ ਮਤਲਬ ਉਹਨਾਂ ਦੇ ਕੰਟੈਕਟ ਵਿੱਚ ਜਿਹੜੇ ਬੰਦੇ ਹੈਗੇ, ਉਹ ਆਪਣੇ ਬੰਦਿਆਂ ਨੂੰ ਸਰਕਾਰੀ ਨੌਕਰੀ ਦਵਾਉਂਦੇ ਆ। ਹੁਣ ਸਰਕਾਰੀ ਨੌਕਰੀ ਪੰਜਾਬ 'ਚ ਨਿਕਲਦੀ ਆ, ਕਰਦਾ ਕੌਣ ਆ? ਹਿਮਾਚਲ ਦਾ। ਸਰਕਾਰੀ ਨੌਕਰੀ ਪੰਜਾਬ 'ਚ ਨਿਕਲਦੀ ਆ, ਕਰਦਾ ਕੌਣ ਆ? ਜੰਮੂ ਦਾ। ਸਰਕਾਰੀ ਨੌਕਰੀ ਪੰਜਾਬ 'ਚ ਨਿਕਲਦੀ ਆ, ਕਰਦਾ ਕਿੱਥੇ ਦਾ ਬੰਦਾ? ਹਰਿਆਣੇ ਦਾ। ਹੁਣ ਜਿਹੜੀਆਂ ਦੇਖੋ ਜਿਹੜੇ FCI ਗੋਦਾਮ ਆ, ਉਹਨਾਂ ਦੇ ਵਿੱਚ ਜਿੰਨੇ ਅਫਸਰ ਆ, ਸਾਰਿਆਂ ਨੂੰ ਚੈੱਕ ਕਰ ਲਓ, ਸਾਰੇ ਪ੍ਰਵਾਸੀ ਕਿੱਥੇ ਦੇ ਆ? ਯੂਪੀ ਬਿਹਾਰ ਦੇ ਆ। ਤੇ ਆਪਣੇ ਪੰਜਾਬ ਵਾਲਿਆਂ ਨੂੰ ਤਾਂ ਇਹ ਗੌਰਮੈਂਟ ਦੀ ਜਿਹੜੀ ਚਾਲ ਆ, ਉਹ ਚਾਲ 'ਚ ਕਾਮਯਾਬ ਹੋਣ ਡਏ ਆ। ਜੇ ਤੁਸੀਂ ਉਹਨਾਂ ਦੇ ਕਹੇ 'ਤੇ ਕੋਈ ਆਈਲੈਟਸ ਦਾ ਦਰਵਾਜ਼ਾ ਖੋਲ੍ਹਤਾ, ਕੋਈ ਕਿਸੇ ਚੀਜ਼ ਦਾ ਦਰਵਾਜ਼ਾ ਖੋਲ੍ਹਤਾ, ਨਾਲੇ ਤੁਹਾਡੇ 40-40 ਲੱਖ ਰੁਪਈਆ ਤੁਸੀਂ ਲਾ ਕੇ ਜਾਂਦੇ ਆ, 30 ਲੱਖ ਲਾਉਂਦਾ, 25 ਲੱਖ ਲਾਉਂਦਾ, ਕੋਈ 10-12 ਲੱਖ ਲਾਉਂਦਾ। ਇੱਥੇ ਤੁਸੀਂ 2-2 ਲੱਖ ਵਿੱਚ ਵੀਰੋ ਬਿਜ਼ਨਸ ਵੀ ਕਰ ਸਕਦੇ ਆ। ਜੇ 40-50 ਲੱਖ ਲਾ ਕੇ ਕੋਈ ਸ਼ੋਰੂਮ ਖੋਲ੍ਹ ਲਓ ਅਮਰੀਕਾ ਜਾਣ ਨਾਲੋਂ। ਨਾਲ ਮੇਰਾ ਨੰਬਰ 81461 55649, ਇਹ ਮੇਰਾ ਨੰਬਰ ਆ ਭਾਈ। ਪਿੰਡ ਮੇਰਾ ਮਹਿਤਪੁਰ, ਜ਼ਿਲ੍ਹਾ ਹੁਸ਼ਿਆਰਪੁਰ, ਡਾਕਖਾਨਾ PRTC ਚਾਂਦ ਕਿੱਲਾ। ਇਸ ਵੇਲੇ ਫਿਲਹਾਲ ਮੈਂ ਨੰਗਲ ਸ਼ਹੀਦਾਂ ਰਹਿ ਰਿਹਾ ਹਾਂ ਤੇ ਬਾਕੀ ਆਪਣੀ ਜਿਹੜੀ ਕਿਰਤ ਆ ਚੰਡੀਗੜ੍ਹ ਰੋਡ ਬਾਈਪਾਸ, ਇਹ ਆਪਣੇ ਚੌਂਕ ਦਾ ਨਾਂ ਰੱਖ ਦਿੱਤਾ ਬਾਬਾ ਬੰਦਾ ਸਿੰਘ ਬਹਾਦਰ ਚੌਂਕ। ਤਾਂ ਜਿਸ ਕਿਸੇ ਵੀਰ ਨੇ ਮਿਲਣਾ ਹੋਵੇ, ਉੱਥੇ ਆ ਕੇ ਮਿਲ ਸਕਦਾ ਆ। ਜਿਹੜਾ ਬੰਦਾ ਵਿਹਲਾ ਆ, ਕੰਮ ਜਿਹੜਾ ਕਹਿੰਦਾ ਮੈਂ ਬੇਰੁਜ਼ਗਾਰ ਆ, ਉਹ ਵੀਰ ਮੈਨੂੰ ਮਿਲ ਲਵੇ ਆ ਕੇ, ਪਾਸਪੋਰਟ ਬਾਹਰ ਨੂੰ ਨਾ ਲਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।